ਅਕਾਲੀ ਦਲ ਦੇ ਉੱਪਰ ਸਵਾਲ ਜਿਹੜੇ ਜਿਹੜੇ ਪਿੱਛਾ ਨਹੀਂ ਛੱਡ ਰਹੇ, ਭਾਵੇਂ ਉਹ ਬਹਿਬਲ ਕਲਾਂ ਵਾਲਾ ਮੋਰਚਾ ਹੋ ਗਿਆ ਜਿੱਥੇ ਗੋਲੀਬਾਰੀ ਹੋਈ ਸੀ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ, ਇਜ਼ਹਾਰ ਆਲਮ ਨੂੰ ਉਪਾਧੀਆਂ ਦੇਣੀਆਂ, ਬੇਅਦਬੀ ਦਾ ਸਭ ਤੋਂ ਬੜਾ ਮੁੱਦਾ ਰਿਹਾ, ਸੌਦਾ ਸਾਧ ਨੂੰ ਮਾਫੀ ਦੇਣ ਦਾ ਸਭ ਤੋਂ ਬੜਾ ਮੁੱਦਾ ਰਿਹਾ, ਉਹ ਦਾਗ ਸਾਫ਼ ਨਹੀਂ ਹੋ ਰਿਹਾ।
ਅਕਾਲੀ ਦਲ ਇੱਕ ਰੀਜਨਲ ਪਾਰਟੀ ਹੈ ਸਹੀ, ਜਿਹੜੀ ਸ਼ਹੀਦੀਆਂ ਚੋਂ ਨਿਕਲੀ ਹੈ। ਇਹ ਕੋਈ ਇੱਕ ਬੰਦੇ ਨੇ ਨਹੀਂ ਬਣਾਈ, ਅੱਜ ਵੀ ਇਹਨੂੰ ਇੱਕ ਨਹੀਂ ਚਲਾ ਰਿਹਾ। ਪ੍ਰਧਾਨ ਕੋਈ ਵੀ ਹੋ ਜਾਣਾ, ਜਿਹੜਾ ਮਿਹਨਤ ਕਰਨਾ, ਡੈਲੀਗੇਟ ਚੋਂ ਕੋਈ ਵੀ ਨਿਕਲ ਸਕਦਾ। ਇਲੈਕਟਡ ਪ੍ਰਧਾਨ ਹੀ ਸੁਖਬੀਰ ਸਿੰਘ ਬਾਦਲ ਸੀ, ਭੁਲੇਖਾ ਕੱਢ ਦਿਓ। ਇਹ ਜਿਹੜੇ ਭਰਾ ਕਿੰਤੂ ਕਰਦੇ ਨੇ, ਇਹ ਚੁਣਨ ਦੇ ਵਿੱਚ ਸੀ, ਰਾਜ ਭਾਗ ਵੀ ਵਿੱਚ ਸੀ ਇਹਨਾਂ ਸਾਰੇ ਹਾਲਾਤ। ਇਸ ਕਰਕੇ ਤੁਸੀਂ ਇਹ ਕਿੰਤੂ ਪਰੰਤੂ ਵਿੱਚ ਨਹੀਂ, ਇੱਕ ਬਹਾਦਰਾਂ ਦੀ ਪਾਰਟੀ ਨੂੰ ਲੋਕ ਲੱਗੇ ਰਹਿੰਦੇ ਨੇ। ਇਸ ਕਰਕੇ ਕਿਉਂਕਿ ਉਹਨੂੰ ਡਰ ਹੈ ਕਿ ਫੇਰ ਆਉਣੇ ਨੇ, ਉਹਨਾਂ ਦੇ ਰਾਜ ਭਾਗ 'ਚ ਨਿਗਾਹ, ਸਾਡੀ ਪੰਜਾਬ 'ਚ ਨਿਗਾਹ ਕਿ ਪੰਜਾਬ ਕਿਵੇਂ ਬਚਾਉਣਾ, ਅਸੀਂ ਆਪਦਾ ਸੂਬਾ ਕਿਵੇਂ ਬਚਾਉਣਾ, ਅਸੀਂ ਆਪਣੀ ਮਿਨੋਰਟੀ ਦੀ ਰਾਖੀ ਕਿਵੇਂ ਕਰਨੀ, ਅਸੀਂ ਧਰਮ ਦੀ ਰਾਖੀ ਕਿਵੇਂ ਕਰਨੀ ਹੈ। ਅਸੀਂ ਮਾੜੇ ਆ, ਚੰਗੇ ਆ, ਕਮਜ਼ੋਰ ਆ, ਤਕੜੇ ਆ, ਅਸੀਂ ਉਹ ਲੜਾਈ ਲੜ ਰਹੇ ਹਾਂ। ਸਾਥੋਂ ਬਗੈਰ ਕੋਈ ਬੰਦੀ ਸਿੱਖਾਂ ਦੀ ਆਵਾਜ਼ ਕੱਢਦਾ?
ਪਰ ਕਹਿੰਦੇ ਬੰਦੀ ਸਿੰਘ ਹੁਣ ਚੇਤੇ ਆਏ ਨੇ, ਜਦੋਂ ਸਰਕਾਰਾਂ ਰਹੀਆਂ ਉਦੋਂ ਨਹੀਂ ਆਏ।